ਪਰ ਫਾਈਲਾਂ ਸਾਰੇ ਕੁਝ ਉਹ ਪਰਲੇ ਪਸੇ ਦੀ ਨਾਲੀ ਮੇਰਾ ਨਾਮ ਬਲਦੀਪ ਸਿੰਘ ਜੀ ਬਲਦੀਪ ਜੀ ਕੀ ਹੋਇਆ ਔਰੇ ਮੈਂ ਫੂਡ ਸਪਲਾਈ ਦੇ ਵਿੱਚ ਇੰਸਪੈਕਟਰ ਲੱਗਿਆ ਹੋਇਆ ਜੀ ਅੱਜ ਅਸੀਂ ਰੁਟੀਨ ਦੀ ਤਰ੍ਹਾਂ ਆਪਣਾ 9 ਵਜੇ ਆਫਿਸ ਆਏ ਆ ਜਦੋਂ ਅਸੀਂ ਆਫਿਸ ਆਏ ਤਾਂ ਬਾਹਰ ਆ ਕੇ ਦੇਖਿਆ ਸਾਡਾ ਜਿੰਦਾ ਟੁੱਟਿਆ ਹੋਇਆ ਸੀਗਾ ਤੇ ਜਦੋਂ ਅਸੀਂ ਜਿੰਦਾ ਉੱਤੇ ਪਰੇ ਕਰਕੇ ਅਸੀਂ ਅਸਲੀ ਲੋਕ ਖੋਲੇ ਅੰਦਰ ਤੇ ਉਹ ਅੰਦਰ ਉਹ ਜੀ ਅਸੀਂ ਦੇਖਿਆ ਵੀ ਸਾਡੇ ਦਫ਼ਤਰ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਚੋਰੀ ਕੀਤੀ ਹੋਈ ਸੀ ਕੀ ਕੀ ਚੋਰੀ ਹੋਇਆ ਸਰ ਸਾਡਾ ਇੱਕ ਤਾਂ ਪੱਖੇ ਲਾ ਕੇ ਲੈ ਗਏ ਉਸ ਤੋਂ ਬਾਅਦ ਉਹ ਸਾਡੇ ਸਿਲੰਡਰ ਤੇ ਪੱਠੀ ਤੇ ਸਾਡਾ ਕੁਝ ਸਰਕਾਰੀ ਰਿਕਾਰਡ ਜਿਹੜਾ ਬਾਈਂਡ ਕਰਿਆ ਪਿਆ ਸੀਗਾ ਉਹ ਲੈ ਕੇ ਗਏ ਨੇ। ਕੋਈ ਚੌਕੀਦਾਰ ਨਹੀਂ ਰਹਿੰਦਾ ਜੀ। ਨਹੀਂ ਇਹ ਸਾਡੇ ਕੋਲ ਇੱਥੇ ਚੌਕੀਦਾਰ ਦਾ ਲੋਅ ਨਹੀਂ ਹੈਗਾ ਦਫ਼ਤਰ ਦੇ ਵਿੱਚ ਤੇ ਤੇ ਕੈਮਰੇ ਵੀ ਨਹੀਂ ਹੈਗੇ ਤੇ ਸਾਡੀਆਂ ਪਿੱਛੇ ਬਾਥਰੂਮ ਦੀਆਂ ਜਿੰਨੀਆਂ ਟੂਟੀਆਂ ਸੀ ਉਹ ਸਾਰੀਆਂ ਲਾ ਕੇ ਰਹਿ ਚੁੱਕੇ ਨੇ। ਨੁਕਸਾਨ ਤਾਂ ਜੀ ਕਾਫੀ ਹੋਇਆ ਵਾ। ਕੀ ਕਹਿਣਾ ਚਾਹਦੇ ਹੋ ਚੋਰੀ ਲੱਗੇ। ਚੋਰੀ ਨੂੰ ਸਾਨੂੰ ਤਾਂ ਆਪਣੀ ਸਮਝ ਆ ਰਹੀ ਵੀ ਹੋਇਆ ਕੀ ਆ। ਲੱਗਦਾ ਕਿ ਭੇਤੀ ਬੰਦੇ ਦਾ ਕੰਮ। ਕਹਿ ਨਹੀਂ ਸਕਦੇ ਜੀ। ਹੋ ਸਕਦਾ ਕੋਈ ਭੇਤੀ ਦਫ਼ਤਰ ਆਉਂਦਾ ਹੁਣ ਸਾਨੂੰ ਹਰੇਕ ਦੇਖੋ ਪਬਲਿਕ ਡੀਲਿੰਗ ਸਾਡੀ ਹਰ ਰੋਜ਼ ਦੀ ਆ। ਤੇ ਕੋਈ ਅਸੀਂ ਕਿਸੇ ਦਾ ਆਈਡੀ ਨਹੀਂ ਲਾ ਸਕਦੇ ਵੀ ਕਿਹੜਾ ਬੰਦਾ ਕਰ ਸਕਦਾ ਹੈ ਪਹਿਲਾਂ ਪਹਿਲਾਂ ਤੋਂ ਇਹ ਹੱਸੇ ਕੱਢਣਾ ਇਸ ਤੋਂ ਪਹਿਲਾਂ ਵੀ ਹੋਈ ਹੈ ਜੀ ਇੱਥੇ ਹੁਣ ਅਸੀਂ ਪਹਿਲਾਂ ਵੀ ਸੁਣਦੇ ਆ ਵੀ ਇੱਥੇ ਜਿਹੜਾ ਸੇਵਾ ਕੇਂਦਰ ਸੀ ਉਸ ਦੇ ਉਸ ਦੇ ਵਿੱਚ ਵੀ ਪਹਿਲਾਂ ਹੋ ਚੁੱਕੀ ਹੈ ਪੁਲਿਸ ਨੂੰ ਦਿੱਤੀ ਉਸ ਤੋਂ ਅਸੀਂ ਕਰ ਰਹੇ ਹਾਂ ਜੀ ਪੁਲਿਸ ਨੂੰ ਤਰਾਹ ਕਰ ਰਹੇ ਹਾਂ ਹੁਣ ਸਾਡੇ ਐਫਐਸਓ ਸਾਹਿਬ ਆ ਗਏ ਅਸੀਂ ਮਾਰਨਿੰਗ ਟਾਈਮ ਹੀ ਆਏ ਆ ਐਫਐਸਓ ਸਾਹਿਬ ਵੀ ਆ ਚੁੱਕੇ ਨੇ ਤੁਹਾਡਾ ਸਟਾਫ ਸਾਰਾ ਹੋ ਰਿਹਾ ਤੇ ਅਸੀਂ ਹੁਣ ਪੁਲਿਸ ਰਿਪੋਰਟ ਕਰਨ ਲਈ ਅਸੀਂ ਆਪਣੇ ਪਹਿਲਾਂ ਹਾਇਰ ਅਥਾਰਟੀ ਡੀਐਫਐਸਓ ਸਾਹਿਬ ਨੂੰ ਦੱਸਦੇ ਹਾਂ ਫਿਰ ਉਸ ਤੋਂ ਬਾਅਦ ਅਸੀਂ ਪੁਲਿਸ ਰਿਪੋਰਟ ਜੀ ਨਾਮ ਤੁਹਾਡਾ ਮੇਰਾ ਨਾਮ ਰਮਨਦੀਪ ਸਿੰਘ ਆ ਜੀ ਮੈਂ ਇੱਥੇ ਬਤੌਰ ਏ ਐਫ ਐਸਓ ਪੋਸਟਡ ਹਾਂ ਕੀ ਮਾਮਲਾ ਮਾਮਲਾ ਜੀ ਅੱਜ ਸਵੇਰੇ ਹੁਣ ਜਦੋਂ ਅਸੀਂ ਦਫ਼ਤਰ ਆਏ ਆ ਤੇ ਦਫ਼ਤਰ ਆ ਕੇ ਦੇਖਿਆ ਕਿ ਦਫ਼ਤਰ ਦਾ ਦਰਵਾਜ਼ਾ ਖੁੱਲਾ ਹੈ ਸਿਕਾ ਉਹਦੇ ਅੰਦਰ ਪੱਖੇ ਵਗੈਰਾ ਕੂਲਰ ਇਹ ਸਭ ਰਿਕਾਰਡ ਉੱਥੇ ਹਾਜ਼ਰ ਨਹੀਂ ਸੀ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਚੋਰਾਂ ਨੇ ਪ੍ਰਿੰਟਰ ਨਹੀਂ ਚੱਕਿਆ ਜਾਂ ਹੋਰ ਕੁਝ ਨਹੀਂ ਚੱਕਿਆ ਬੜੀ ਹੋ ਸੀਗਾ ਨਹੀਂ ਰਿਕਾਰਡ ਦਾ ਚੋਰੀ ਹੋਣ ਪਿੱਛੇ ਕੀ ਲੱਗਦਾ ਤੁਹਾਨੂੰ ਨਹੀਂ ਕੁਝ ਅਸੀਂ ਕੁਝ ਨਹੀਂ ਕਹਿ ਸਕਦੇ ਹੋ ਸਕਦਾ ਰੱਦੀ ਸਮਝ ਕੇ ਚੱਕ ਕੇ ਰਿਹਾ ਹੋਵੇ ਜਾਂ ਕੋਈ ਸਾਰਾ ਨਹੀਂ ਚੱਕਿਆ ਕੁਝ ਰਿਕਾਰਡ ਅਲਮਾਰੀ ਦੇ ਵਿੱਚ ਵੀ ਪਿਆ ਹੈ रिकॉर्ड मतलब के आई डोंट नो ਹੁਣ ਇਹਦੇ ਬਾਰੇ ਕੀ ਕਹਿ ਸਕਦੇ ਵੀ ਕਿਉਂ ਨਹੀਂ ਚੱਕਿਆ ਜਾਂ ਕੀ ਚੱਕ ਲਿਆ ਉਹ ਪੰਚਾਇਤ ਵੀ ਪਹਿਲਾਂ ਵੀ ਚੋਰੀ ਹੋਈ ਸੀ ਉਦੋਂ ਕੀ ਸਮਾਨ ਚੋਰੀ ਹੋਇਆ ਸੀ ਸਰ ਉਦੋਂ ਤਾਂ ਐਕਚੁਅਲੀ ਹਲੇ ਦਫਤਰ ਅਸੀਂ ਸ਼ਿਫਟ ਕਰਨਾ ਸੀ ਉਦੋਂ ਤਾਂ ਸਿਰਫ ਅਸੀਂ ਸਵਾਨ ਲੈ ਕੇ ਰੱਦੀ ਵਗੈਰਾ ਰੱਖੀ ਹੋਈ ਸੀਗੀ ਰੱਦੀੰਦਸਨ ਕੀ ਕੋਈ ਡਾਕੂਮੈਂਟ ਵਗੈਰਾ ਰੱਖੇ ਹੋਏ ਸੀਗੇ ਉਹ ਕੋਈ ਜ਼ਿਆਦਾ ਹੋ ਨਹੀਂ ਸੀਗਾ ਬਟ ਐਸਿਕਾ ਵੀ ਚਲੋ ਉਹ ਦਰਵਾਜ਼ਾ ਬਲੌਕ ਵੀ ਨਹੀਂ ਲੱਗਾ ਸੀ ਜਾਂ ਕੁਝ ਹੋਰ ਨਹੀਂ ਸੀਗਾ ਪਰ ਹੁਣ ਤਾਂ ਬਹੁਤ ਜ਼ਿਆਦਾ ਹਿੰਮਤ ਵਧੀ ਹੈ ਚੋਰਾਂ ਦੀ ਇਹ ਜੀ ਪੁਲਿਸ ਨੂੰ ਚਲਾ ਦਿੱਤੀ ਨਹੀਂ ਬਸ ਹੁਣ ਅਸੀਂ ਹੁਣ ਆ ਕੇ ਦੇਖਿਆ ਜੀ ਹੁਣ ਅਸੀਂ ਡੀਐਸਪੀ ਸਾਹਿਬ ਨੂੰ ਫ ਤੇ ਪ੍ਰੋਪਰ ਜੋ ਰਿਟਰਨ ਕਾਗਜ਼ੀ ਕਾਰਵਾਈ ਹੁੰਦੀ ਹੈ ਉਹ ਹੁਣ ਅਸੀਂ ਜਾ ਕੇ ਕਰਾਂਗੇ